ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ ਨੀ, ਉੱਥੇ ਜੱਟ ਫੈਰ ਕਰਦਾ। ਜੱਟ ਹੋਸਟਲ ਵਿੱਚ ਦਾਰੂ ਪੀਂਦਾ ਤੇ ਪੈਗ ਲਾ ਕੇ ਬਾਂਹ ਫੜਦਾ। ਹੋ ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ ਨੀ, ਉੱਥੇ ਜੱਟ ਫੈਰ ਕਰਦਾ। ਹੋ ਜੱਟ ਹੋਸਟਲ ਵਿੱਚ ਦਾਰੂ ਪੀਂਦਾ ਨੀ, ਪੈਗ ਲਾ ਕੇ ਬਾਂਹ ਫੜਦਾ। ਜੱਟ ਅਠਾਰ੍ਹਵੇਂ ਚ ਹੁੰਦਾ ਬਦਨਾਮ ਨੀ ਤੇ ਗਾਣਿਆਂ 'ਚ ਸਾਲਾ ਬੋਲਦਾ। ਹੁਣ ਜੱਟ ਨੂੰ ਬਿਮਾਰੀ ਨਵੀਂ ਲੱਗ ਗਈ, ਉਹ ਲਹਿੰਗੇ ਤੇ ਸ਼ਰਾਬ ਡੋਲਦਾ। ਹੁਣ ਜੱਟ ਨੂੰ ਬਿਮਾਰੀ ਨਵੀਂ ਲੱਗ ਗਈ, ਉਹ ਲਹਿੰਗੇ ਤੇ ਸ਼ਰਾਬ ਡੋਲਦਾ। ਜੱਟ ਦੇ ਨੀ ਸੀਨੇ ਵਿੱਚੋਂ ਸੇਕ ਮਾਰਦਾ, ਜੱਟ ਸੜਕ ਵਿਚਾਲੇ ਨੀ ਬਰੇਕ ਮਾਰਦਾ। ਜੱਟ ਕੋਲ ਲੰਘਦਾ ਨੀ ਫੇਟ ਮਾਰਦਾ, ਜੱਟ ਚੱਕ ਕੇ ਗਵਾਂਢੀਆਂ ਦਾ ਗੇਟ ਮਾਰਦਾ। ਡੱਬ ਵਿੱਚ ਜੱਟ ਨੀ ਮਸ਼ੂਕ ਰੱਖਦਾ, ਜੱਟ ਜਿਉਣੇ ਮੋੜ ਵਰਗੀ ਬੰਦੂਕ ਰੱਖਦਾ। ਜੱਟ ਦੀ ਗੰਡਾਸੀ ਧੂੜਾਂ ਪੱਟਦੀ ਤੇ ਪੈਰਾਂ ਵਿੱਚ ਡੀਸੀ ਰੋਲਦਾ। ਹੁਣ ਜੱਟ ਨੂੰ ਬਿਮਾਰੀ ਨਵੀਂ ਲੱਗ ਗਈ, ਉਹ ਲਹਿੰਗੇ ਤੇ ਸ਼ਰਾਬ ਡੋਲਦਾ। ਹੁਣ ਜੱਟ ਨੂੰ ਬਿਮਾਰੀ ਨਵੀਂ ਲੱਗ ਗਈ, ਉਹ ਲਹਿੰਗੇ ਤੇ ਸ਼ਰਾਬ ਡੋਲਦਾ।